ਲਓ ਜੀ ਦੋਸਤੋ, 2 ਕੁ ਮਿੰਟ ਦੀ ਵੀਡੀਓ ਆ। ਜਿਹੜੇ ਵੀਰ Goat faram ਦਾ ਕੰਮ ਕਰਨਾ ਚਾਹੁੰਦੇ ਆ, ਅਸੀਂ ਵੀ ਆਹ ਡੈਰੀ ਫਾਰਮ ਦੇ ਨਾਲ ਨਾਲ Goat faram ਦਾ ਕੰਮ ਕਰਦੇ ਆ ਤੇ ਟਾਈਮ ਟੂ ਟਾਈਮ ਜਿਹੜੀ ਵੀ ਵੀਡੀਓ ਅਸੀਂ ਅਪਲੋਡ ਕਰਦੇ ਆ ਵੀ ਇਹਨਾਂ ਨੂੰ ਕੀ ਪਾਈਦਾ। ਆਹ ਦੇਖੋ, ਹੁਣ ਅਸੀਂ ਅਲਮਿੰਡਾਜ਼ੋਲ ਦਵਾਈ ਆ ਆਹ, ਇਹ ਛੋਟੇ ਬੱਚਿਆਂ ਨੂੰ ਵੀ ਦਿੰਦੇ ਆ ਤੇ 20-20 ml ਇਹ ਅਸੀਂ 3 ਮਹੀਨੇ ਬਾਅਦ ਹਰੇਕ ਬੱਕਰੀ ਨੂੰ ਦੇਣੀ ਆ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਐਂਡ ਤੱਕ ਵੀ ਜੁੜੇ ਰਹੋ। ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ, ਜਿਵੇਂ ਹੁਣ ਅਸੀਂ ਦੇਖਦੇ ਹਾਂ, ਸਾਨੂੰ ਕਾਲਾਂ ਆਉਂਦੀਆਂ ਨੇ ਵੀਡੀਓ ਤੇ। ਅਸੀਂ ਦੇਖੋ ਵੀਰੇ, ਇਹ 15-20 ਤੋਂ ਸ਼ੁਰੂ ਕਰਿਆ ਸੀ, ਹੁਣ ਅਸੀਂ 100 ਪਲੱਸ ਚਲੇ ਗਏ, ਪਰ ਸਾਡਾ ਜਿਹੜਾ ਟਾਰਗੇਟ ਆ 1000 ਬੱਕਰੀ ਦਾ ਵਾ। ਅਸੀਂ ਮੱਝਾਂ ਦਾ ਜਿਹੜਾ ਸਾਡਾ ਵਪਾਰ ਆ, ਤੇ ਪਹਿਲਾਂ ਮੱਝਾਂ ਅਸੀਂ ਜ਼ਿਆਦਾ ਰੱਖੀਆਂ ਸੀ, ਹੁਣ ਘਟਾ ਕੇ ਨਾਲ ਵਪਾਰ ਦਾ ਕੰਮ ਕਰਿਆ ਤੇ ਥੋੜ੍ਹੇ ਪਸ਼ੂ ਘਰੇ ਲਾਏ ਹੋਏ ਨੇ, ਬਾਕੀ ਆਈ ਜਾਈ ਜਾਂਦੇ ਆ। ਹੁਣ ਆਹ 2-3 ਦਿਨ ਚ ਆ ਜਾਣਗੇ ਪਸ਼ੂ ਹੋਰ। ਤੇ ਤੁਸੀਂ ਹੁਣ ਕਈ ਵਾਰ ਆਪਾਂ ਵੀਡੀਓ ਦੇਖ ਕੇ ਇਹਦੇ 'ਚ ਬੰਦਾ ਫਸ ਜਾਂਦਾ। ਇਹਦੇ ਵਿੱਚ ਦੇਖੋ ਇਨਕਮ ਵਧੀਆ, ਪਰ ਇਹਨੂੰ ਥੋੜ੍ਹੇ ਤੋਂ ਨਾ ਸ਼ੁਰੂ ਕਰੋ, ਦੋ ਚਾਰ ਬੱਕਰੀਆਂ ਘਰੇ ਰੱਖ ਕੇ। ਜੇ ਜਾਣੀ ਇਹ ਮਰਦੀ ਆ ਤਾਂ ਮੋਕ ਲੱਗ ਕੇ ਵੀ ਮਰ ਜਾਂਦੀ ਆ। ਇਹਦੇ ਜਿਹੜੇ ਮੇਨ ਕਮਾਈ ਆ, ਆਹ ਛੋਟੇ ਬੱਚਿਆਂ ਤੋਂ ਆ। ਦੁੱਧ ਜਿਹੜਾ ਇਹਦਾ ਜਿੰਨਾ ਕੁ ਪਾਉਂਦੀਆਂ ਨੇ ਉਨਾ ਕੁ ਆਪਾਂ ਜੇ ਹੁਣ ਬੰਦਾ ਰੱਖਿਆ, ਉਹਦੀ ਤਨਖਾਹ ਕੱਢਤੀ, ਇਹਦੀ ਮੇਨ ਇਨਕਮ ਜਿਹੜੀ ਆ ਫਿਰਦੀ ਆ। ਇਹ ਬੱਚੇ ਪਾਲ ਕੇ, ਇਹ ਵੀ ਛੋਟੇ ਵੇਚਣ 'ਚ ਨਹੀਂ ਫਾਇਦਾ। ਹੁਣ ਕਈ ਵੀਰ ਸਾਤੋਂ ਛੋਟੇ ਮੰਗਦੇ ਆ, ਅਸੀਂ ਕੋਈ ਲਿਹਾਜ਼ ਵਾਲੇ ਬੰਦੇ ਨੂੰ ਦੇਤੇ ਦੇਤੇ, ਨਹੀਂ ਇਹ ਵੱਡੀਆਂ ਬੱਕਰੀਆਂ ਕਰਕੇ ਵੇਚੋ ਤਾਂ ਇਹ 2 ਕੁ ਸਾਲ ਦੇ ਵਿੱਚ ਵਧੀਆ 30-35 ਹਜ਼ਾਰ ਦਾ ਤੁਹਾਡਾ ਨਗ ਤਿਆਰ ਹੋ ਜਾਂਦਾ। ਜੇ ਆਪਾਂ ਹੁਣ ਲੋਨ ਲੈ ਲਿਆ ਜਾਂ ਆਪਾਂ ਪੈਸੇ ਕੋਲੋਂ ਜ਼ਿਆਦਾ ਲਾ ਲਏ, 10-15 ਬੱਕਰੀਆਂ ਲਿਆਂਦੀਆਂ, ਕਿਸੇ ਦੀਆਂ ਘਰੇ ਲੱਗੀਆਂ ਹੋਈਆਂ ਨੇ। ਹੁਣ ਸਾਡੀਆਂ ਬੱਕਰੀਆਂ ਸਾਡੇ ਕੋਲੇ ਲੱਗੀਆਂ ਹੋਈਆਂ ਨੇ, ਇਹਨਾਂ ਨੇ ਦੂਜੇ ਕੋਲ ਜਾ ਕੇ ਘਟਣਾ ਹੀ ਘਟਣਾ। ਛੋਟੇ ਬੱਚੇ ਪਾਲੋ, ਉਹ ਤੋਂ ਤੁਹਾਨੂੰ ਨਾਲੇ ਤਾਂ ਤੁਹਾਡੇ ਘਰੇ ਗਿੱਝ ਜਾਣਗੇ, ਤੁਸੀਂ ਚਰਾਈ ਤੇ ਲਿਜਾਣੇ ਆ, ਚਰਾਈ ਤੇ ਲੈ ਜਾਓ, ਉੱਦਾਂ ਘਰੇ ਰੱਖਣੇ ਨੇ ਘਰੇ ਰੱਖ ਲਓ, ਉਹ ਹਿਸਾਬ ਨਾਲ ਉਹ ਤੁਹਾਡੇ ਕੋਲੇ ਲੱਗ ਜਾਣਗੇ। ਵੱਡਿਆਂ ਦੇ ਉੱਤੇ ਜ਼ਿਆਦਾ ਪੈਸੇ ਲਾਉਣ ਨਾਲੋਂ ਮੈਂ ਤੁਹਾਨੂੰ ਤਾਂ ਰੋਕਦਾ, ਕਿਉਂਕਿ ਇਹ ਜ਼ਿਆਦਾਤਰ ਤਾਂ ਐਂ ਚੱਲਦਾ ਵੀ YouTube ਤੇ ਨਾ ਇਹ ਬਿਜ਼ਨਸ ਦਾ ਜਲੂਸ ਕੱਢਣ ਲੱਗੇ ਹੋਏ ਨੇ ਵੀ ਸਾਤੋਂ ਲਓ, ਇਹਦੇ 'ਚ ਆਹ ਫਾਇਦਾ, ਫਾਇਦਾ ਹੈਗਾ, ਕਿਤੇ ਜ਼ਿਆਦਾ ਫਾਇਦਾ ਮੱਝਾਂ ਨਾਲੋਂ, ਗਾਵਾਂ ਨਾਲੋਂ ਵਾਧੂ ਇਨਕਮ ਹੈ ਇਹਨਾਂ ਦੀ। ਪਰ ਹੈਗੀ ਆ ਤਰੀਕੇ ਵਾਈਜ਼ ਵੀਰੇ, ਵੀ ਇੱਕ ਵਾਰ ਫਸਿਓ ਨਾ, ਸਾਤੋਂ ਰਾਏ ਜ਼ਰੂਰ ਲੈ ਲਿਓ। ਹੁਣ ਜਿਵੇਂ ਟ੍ਰੇਨਿੰਗ ਤੇ ਪੈਸੇ ਦਿੰਦੇ ਹੋ ਤੁਸੀਂ, ਤੁਹਾਨੂੰ ਕੋਈ ਪੈਸੇ ਦੇਣ ਦੀ ਨਹੀਂ ਲੋੜ। ਸਾਡੇ ਕੋਲੇ ਆਵੋ, ਇੱਕ ਦਿਹਾੜੀ ਰਹੋ, ਅਸੀਂ ਰੋਟੀ ਪਾਣੀ ਆਪਦਾ ਤੁਹਾਨੂੰ ਫ੍ਰੀ 'ਚ ਖਿਲਾਵਾਂਗੇ ਤੇ ਤੁਹਾਨੂੰ ਟ੍ਰੇਨਿੰਗ ਜਿਹੜੀ ਅਸੀਂ ਫ੍ਰੀ 'ਚ ਦੇਵਾਂਗੇ। ਜਿਹੜਾ ਸਰਟੀਫਿਕੇਟ ਆ ਉਹ ਸਰਕਾਰੀ ਹੀ ਲਵੋ ਜੇ ਕਿਸੇ ਨੇ ਲੋਨ ਲੈਣਾ। ਇਸ ਕਰਕੇ ਅਸੀਂ ਜਿੰਨੀ ਵੀ ਬਾਕੀ ਵੈਸੇ ਪੇਜ ਤੁਸੀਂ ਫੋਲੋ ਕਰੋਗੇ, ਅਸੀਂ ਹਰੇਕ ਚੀਜ਼ ਨਾਲ ਦੀ ਨਾਲ ਅਪਲੋਡ ਕਰਦੇ ਹਾਂ ਵੀ ਕਦੋਂ ਅਸੀਂ ਕਿਹੜੀ ਚੀਜ਼ ਦੇਣੀ ਆ। ਫੇਰ ਵੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਲਾਸਟ 'ਚ ਵੀ, ਵੀ ਇਹ ਥੋੜ੍ਹੇ ਤੋਂ ਸ਼ੁਰੂ ਕਰਿਓ, ਵੱਧ ਪੈਸੇ ਲਾ ਕੇ ਮੁੜ ਕੇ ਤੁਹਾਡਾ ਇਹ ਬਿਜ਼ਨਸ ਤੋਂ ਹੀ ਮੂੰਹ ਮੁੜ ਜੇ, ਉਹਦੇ ਨਾਲੋਂ ਥੋੜ੍ਹੇ ਲਾਵੋਗੇ, ਥੋੜ੍ਹੇ ਪੈਸੇ ਲਾ ਕੇ ਤੁਹਾਡਾ ਵੱਡਾ ਬਿਜ਼ਨਸ ਹੋ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੇ ਇਨਕਮ ਵੀ ਬਹੁਤ ਵਧੀਆ। 2-3 ਸਾਲ ਬਾਅਦ ਇਹ ਵਧੀਆ ਟੌਪ ਦੇ ਬਿਜ਼ਨਸ 'ਚ ਆ ਜਾਓਗੇ ਤੁਸੀਂ। ਜੇ ਹੁਣ ਥੋੜ੍ਹੇ ਬੱਚਿਆਂ ਤੋਂ, ਜੇ ਤੁਹਾਡੇ 'ਚ ਗੁੰਜਾਇਸ਼ ਆ, 10 ਬੱਚਿਆਂ ਤੋਂ ਸ਼ੁਰੂ ਕਰ ਲਓ, 15 ਤੋਂ, 2 ਸਾਲ ਦੇ ਵਿੱਚ ਉਹਨਾਂ ਨੇ 30-40 ਤੇ ਚਲੇ ਜਾਣਾ ਆਪਣੇ ਆਪ ਤੇ ਤੁਹਾਡਾ ਖਰਚਾ ਵੀ ਅੱਧਾ ਰਹਿ ਜੂ। 10-15 ਲੱਖ ਲਾਇਆ ਹੋਇਆ ਫਿਰ ਆਪਾਂ ਨੂੰ ਕੇਰਾਂ ਦੁਖਦਾ।
ਹੁਣ ਅਸੀਂ ਵੀ ਇਦਾਂ ਹੀ ਥੋੜਾ ਥੋੜਾ ਇਹ ਸਟੱਡੀ ਕਰੀ ਜਾਂਦੇ ਆ, ਨਾਲ ਦੀ ਨਾਲ ਸਾਨੂੰ ਪਤਾ ਲੱਗੀ ਜਾਂਦਾ ਵੀ ਪਿਛਲੇ ਸਾਲ ਸਾਡੇ ਜ਼ਿਆਦਾ ਬੱਚੇ ਮਰ ਗਏ ਸੀ, ਹੁਣ ਅਸੀਂ ਕੀ ਘਾਟ ਸੀ, ਅਸੀਂ ਦੁੱਧ ਚੰਘਾ ਕੇ ਜ਼ਿਆਦਾ ਬੱਚੇ ਮਾਰ ਲਏ ਸੀ। ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗੀ ਜਾਣਾ, ਤਜਰਬਾ ਆਈ ਜਾਊ ਤੇ ਆਪੇ ਹੀ ਕਾਮਯਾਬ ਹੋਵੋਗੇ। ਬਿਜ਼ਨਸ ਵਧੀਆ, ਕੋਈ ਇਹਦੇ 'ਚ ਘਾਟੇ ਵਾਲੀ ਨਹੀਂ ਗੱਲ। ਇਹ ਤਾਂ ਮੈਂ ਗਾਰੰਟੀ ਦੇ ਦੂੰ ਸਟਾਂਪ ਤੇ ਲਿਖ ਕੇ, ਜੇ ਬੰਦਾ ਮਿਹਨਤ ਕਰੇ ਵੀ ਕੋਈ ਘਾਟਾ ਹੀ ਨਹੀਂ ਹੈ ਇਹ 'ਚ। ਵਧੀਆ ਤੁਹਾਨੂੰ ਸੈੱਟ ਕਰ ਦੇਣਗੀਆਂ ਇਹ। ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਫੋਲੋ ਕਰਿਓ ਜ਼ਰੂਰ, ਤੁਹਾਨੂੰ ਨਾਲ ਦੀ ਨਾਲ ਨੌਲੇਜ ਮਿਲਦੀ ਰਹੂ।